ਕਿਹਦੇ ਬ੍ਰਦਰ ਕਾਰ ਤੇ ਲਿਖੋ ਯਾਰ ਨਾਮ। ਚਾਚੇ ਦਾ ਮੁੰਡਾ ਹੈ? ਕਿਹੜੇ ਪਿੰਡ ਤੋਂ ਹੈ?
ਸਾਨੀਪੁਰ ਤੋਂ।
ਸਾਨੀਪੁਰ। ਇਹ ਮੈਰਿਡ ਹੈ? ਇਹ ਤੂੰ ਬੁਲਾਇਆ ਹੁਣ ਫੋਨ ਦਿੱਤਾ ਹੈ?
ਵਰੁਣ, ਲਾਈਟ ਮਾਰੀ ਮਾੜੀ ਜਿਹੀ।
ਹਾਂਜੀ, ਇੱਥੇ ਆਪਣੇ ਮਾਧੋਪੁਰ ਚੌਂਕ ਕੋਲੇ ਐਚਪੀ ਇੰਜੀਨੀਅਰਿੰਗ ਹੈਗੀ ਹੈ ਵਰਕਸ਼ਾਪ, ਜਿਹੜੀ ਕਿ ਆਪਣੀ ਫਿਊਲ ਟੈਂਕਾਂ ਦੀ ਜਿਹੜੀ ਰਿਪੇਅਰ ਕਰਦੇ ਸੀਗੇ। ਉੱਥੇ ਇੱਕ ਮਤਲਬ ਕਿ ਫਿਊਲ ਟੈਂਕ ਦੀ ਰਿਪੇਅਰ ਕਰਦੇ ਹੋਏ ਤਿੰਨ ਜਾਣੇ ਦੀ ਮਤਲਬ ਕਿ ਜਿਹਦੇ ਵਿੱਚ ਅਵਤਾਰ ਸਿੰਘ ਕਾਲਾ ਤੇ ਮਨੋਜ ਤਿਵਾਰੀ ਦੋਨੋਂ ਸਰਹੰਦ ਦੇ ਰਹਿਣ ਵਾਲੇ ਆ, ਉਹਨੇ ਡੈਥ ਹੋ ਗਈ ਹੈ ਤੇ ਇੱਕ ਜਿਹੜਾ ਨਰਿੰਦਰ ਕੁਮਾਰ ਹੈਗਾ ਉਹ ਇੰਜਰਡ ਹੈਗਾ, ਜਿਹਨੂੰ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਾ ਦਿੱਤਾ ਗਿਆ ਸਿਵਲ ਹਸਪੀਟਲ ਦੇ ਵਿੱਚ।
ਕੀ ਕਰ ਰਹੇ ਸੀ ਇਹ ਬੰਦੇ?
ਇਹਦੇ ਵਿੱਚ ਫਿਊਲ ਟੈਂਕ ਦੀ ਇਹ ਰਿਪੇਅਰ ਕਰ ਰਹੇ ਸੀਗੇ। ਮੁੱਢਲੀ ਪੜਤਾਲ 'ਚ ਪਤਾ ਲੱਗਦਾ ਵੀ ਉਹਦਾ ਇੱਕ ਜਿਹੜਾ ਹੈਗਾ ਪਾਸਾ ਜਿਹੜਾ ਫਟ ਗਿਆ, ਜਿਹਦੇ ਨਾਲ ਉਹਨਾਂ ਦੀ ਬਾਡੀ ਤੇ ਇੰਜਰੀਜ਼ ਆਈਆਂ, ਜਿਹਦੇ ਕਰਕੇ ਉਹ ਦੋ ਬੰਦੇ ਦੀ ਡੈਥ ਹੋਈ ਹੈ, ਇੱਕ ਜਣਾ ਇੰਜਰਡ ਹੈ।
ਸਰ, ਕੀ ਵਰਕਸ਼ਾਪ 'ਚ ਕੀ ਸੀਗਾ ਇਹ?
ਇਹ ਫਿਊਲ ਟੈਂਕਾਂ ਦੀ ਵਰਕਸ਼ਾਪ ਸੀਗੀ, ਜਿਹਦੇ 'ਚ ਇਹਨਾਂ ਦੀ ਰਿਪੇਅਰ ਕਰਦੇ ਸੀ ਤੇ ਉਹਨੂੰ ਬਣਾਇਆ ਜਾਂਦਾ ਸੀ ਫਿਊਲ ਟੈਂਕਾਂ।
ਅਗਲੀ ਕਾਰਵਾਈ ਕੀ ਕਰ ਰਹੇ ਸਰ?
ਅੱਗੇ ਇਹਨਾਂ ਨੂੰ ਬਾਡੀਜ਼ ਨੂੰ ਜਿਹੜੀਆਂ ਹੈਗੀਆਂ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਰੱਖ ਦਿੱਤਾ ਗਿਆ ਹੈ। ਹੁਣ ਜਿਹੜੀ ਇੰਜਰਡ ਹੈਗਾ ਉਹਦੇ ਬਿਆਨ ਦੇ ਉੱਤੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਠੀਕ ਹੈ sir.
Right, thank.